ਪਾਰਟੀ ਚੰਗੀ ਆ, ਪਰ ਅਨਸਰ ਮਾੜੇ ਹੋ ਜਾਂਦੇ ਵਿੱਚ।
ਉਮੀਦਵਾਰ ਮਾੜਾ। ਉਮੀਦਵਾਰ ਨੂੰ ਕਿਵੇਂ ਵੇਖਦੇ ਹੋ?
ਉਮੀਦਵਾਰ ਵੇਖੋ ਜੀ, ਮੈਨੂੰ ਦੱਸਣ ਦੀ ਲੋੜ ਨਹੀਂ, ਹਲਕਾ Tarantaran ਹੀ ਦੱਸ ਰਿਹਾ।
ਤੇ ਉਹਨਾਂ ਨੂੰ ਇਗਨੋਰ ਕੀਤਾ, ਜਿਹੜਾ ਮੈਂ ਸ਼ੁਰੂਆਤ ਕੀਤੀ ਸੀ, ਇਗਨੋਰ ਕੀਤਾ ਜਾ ਰਿਹਾ ਹੈ, ਮੰਨਦੇ ਹੋ ਤੁਸੀਂ ਇਹ ਚੀਜ਼?
ਮੰਨਦੇ ਆ ਜੀ, ਤੁਹਾਡੇ ਸਾਹਮਣੇ ਆ, ਸੱਚ ਜਿਹੜਾ ਦੱਬਿਆ ਨਹੀਂ ਜਾਂਦਾ, ਸਾਰਿਆਂ ਦੇ ਸਾਹਮਣੇ ਹੀ ਹੁੰਦਾ।
ਅੱਜ ਉਹ ਕਿਹੜੀ ਮਸ਼ੀਨ ਲੈ ਕੇ ਆਈ ਆ ਆਮ ਆਦਮੀ ਪਾਰਟੀ ਕਿ ਕੱਢ ਲਓ ਪਿੱਛੋਂ ਤੇ ਦੁੱਧ ਧੋਤਾ ਹੋ ਜਾਂਦਾ?
ਭਾਜੀ, ਪਾਰਟੀਆਂ ਜਦੋਂ ਬਣ ਜਾਂਦੀਆਂ ਨਾ, ਮਸ਼ੀਨਾਂ ਖਰੀਦੀਆਂ ਜਾਂਦੀਆਂ ਤੇ ਬੰਦੇ ਸਰਫਾਂ ਪੈ ਜਾਂਦੀਆਂ, ਬੰਦੇ ਲਿਸ਼ਕ ਜਾਂਦੇ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਲਿਸ਼ਕਿਆ ਤੇ ਤਾਂ ਹੀ ਬੋਰਡ ਲੱਗੇ ਅੱਜ ਉਹਨੂੰ ਖਿਲਾਰਿਆ। ਅਸੀਂ ਪਾਰਟੀ 'ਚ ਕੰਮ ਕੀਤਾ, ਪਰ ਹੁਣ ਸਮਾਂ ਜਿਹੜਾ ਇਹ ਆ, ਇਹ ਵਲੰਟੀਅਰ ਨੂੰ ਇਕੱਠੇ ਹੋ ਕੇ ਦੱਸਣ ਦਾ ਵੀ ਪਾਰਟੀਆਂ ਜੇ ਵਲੰਟੀਅਰਾਂ ਦੀਆਂ ਕਦਰ ਨਹੀਂ ਕਰਨਗੀਆਂ, ਖੁੱਡੇ ਲਾਈਨ ਲਾਉਣਗੀਆਂ, ਮਸ਼ੀਨਾਂ ਲਿਆ ਲਿਆ ਬੰਦੇ ਧੋ ਧੋ ਕੇ ਖੜੇ ਕਰਨਗੀਆਂ, ਤੇ ਫਿਰ ਉਹਨਾਂ ਦਾ ਨਤੀਜਾ ਮਾੜਾ ਹੋਊ। ਲੋਕਾਂ ਨੂੰ ਪਤਾ, ਇੱਥੇ ਹਲਕੇ ਦੇ ਲੋਕਾਂ ਨੂੰ ਪੁੱਛੋ, ਕੰਮ ਭਾਵੇਂ ਅਸੀਂ ਘੱਟ ਕੀਤੇ ਹੋਣ, ਪਰ ਕਿਸੇ ਨਾਲ ਅਸੀਂ ਨਜਾਇਜ਼ ਨਹੀਂ ਕੀਤੀ, ਨਜਾਇਜ਼ ਪਰਚੇ ਨਹੀਂ ਦਿੱਤੇ, ਕੋਈ ਨਸ਼ਾ ਨਹੀਂ ਵਿਕਣ ਦਿੱਤਾ। ਕੋਈ ਸਾਡੇ ਤੇ ਦਾਗ ਹੋਵੇ ਫਿਰ ਗੱਲ ਕਰਨ। ਉਹ ਅਸੀਂ ਇਹ ਨਹੀਂ ਆਂਹਦੇ ਵੀ ਸਾਨੂੰ ਟਿਕਟ ਚਾਹੀਦੀ, ਅਸੀਂ ਆਂਹਦੇ ਜਿਹਨੂੰ ਮਰਜ਼ੀ ਦੇ ਦਿਓ। ਇੰਨੇ ਭਮੱਕੜ ਆ, ਬਾਹਰੋਂ ਲੈ ਆਓ ਤੁਸੀਂ, ਹਲਕੇ ਦਾ ਬੰਦਾ ਨਹੀਂ ਹੈਗਾ।
Tarantaran 'ਚ ਮੌਜੂਦ ਹਾਂ ਤੇ Tarantaran ਦੇ ਵਿੱਚ ਬਾਗੀ ਧੜਾ ਵੀ ਸਰਗਰਮ ਹੋ ਚੁੱਕਾ ਵਾ। ਇਸ ਟਾਈਮ ਦੇ ਉੱਤੇ ਸਾਡੇ ਨਾਲ ਐਡਵੋਕੇਟ Komalpreet Singh ਆ। Komalpreet Singh ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕੀ ਪਾਰਟੀ ਨੇ ਇਗਨੋਰ ਕੀਤਾ ਵਾ, ਤੁਹਾਨੂੰ ਆਜ਼ਾਦ ਤੌਰ ਤੇ ਖਲੋਣਾ ਪੈ ਗਿਆ?
ਵੇਖੋ ਜੀ, ਸੋਚ ਨਹੀਂ ਮਿਲਦੀ ਕਈ ਬੰਦਿਆਂ ਦੇ ਨਾਲ। ਸਾਡੀ ਪਾਰਟੀ ਨਾਲ ਨਹੀਂ, ਅਸੀਂ ਪਾਰਟੀ ਨੂੰ ਮਾੜਾ ਨਹੀਂ ਆਂਹਦੇ, ਪਾਰਟੀ ਚੰਗੀ ਆ। ਅਸੀਂ 22 'ਚ ਜ਼ੋਰ ਲਾ ਕੇ ਰਾਤ ਦਿਨ ਮਿਹਨਤ ਕਰਕੇ ਲਿਆਂਦੀ।
ਪਾਰਟੀ ਚੰਗੀ ਆ,
ਪਾਰਟੀ ਚੰਗੀ ਆ, ਪਰ ਅਨਸਰ ਮਾੜੇ ਹੋ ਜਾਂਦੇ ਵਿੱਚ।
ਉਮੀਦਵਾਰ ਮਾੜਾ। ਉਮੀਦਵਾਰ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਉਮੀਦਵਾਰ ਵੇਖੋ ਜੀ, ਮੈਨੂੰ ਦੱਸਣ ਦੀ ਲੋੜ ਨਹੀਂ, ਹਲਕਾ Tarantaran ਹੀ ਦੱਸ ਰਿਹਾ, ਬਾਕੀ ਤੁਸੀਂ ਹੋਰ ਵੀ ਪਤਾ ਕਰ ਲਓ ਕੀ ਹੈ।
ਆਮ ਆਦਮੀ ਦੇ ਭਮੱਕੜ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਤੁਹਾਡੇ ਵਰਗੇ ਨੌਜਵਾਨ ਜਿਹੜੇ ਪਹਿਲੋਂ ਤੁਰੇ ਸੀ ਤੇ ਉਹਨਾਂ ਨੂੰ ਇਗਨੋਰ ਕੀਤਾ, ਜਿਹੜਾ ਮੈਂ ਸ਼ੁਰੂਆਤ ਕੀਤੀ ਸੀ, ਇਗਨੋਰ ਕੀਤਾ ਜਾ ਰਿਹਾ ਹੈ, ਮੰਨਦੇ ਹੋ ਤੁਸੀਂ ਇਹ ਚੀਜ਼?
ਮੰਨਦੇ ਆ ਜੀ, ਤੁਹਾਡੇ ਸਾਹਮਣੇ ਆ, ਸੱਚ ਜਿਹੜਾ ਦੱਬਿਆ ਨਹੀਂ ਜਾਂਦਾ, ਸਾਰਿਆਂ ਦੇ ਸਾਹਮਣੇ ਹੀ ਹੁੰਦਾ।
ਹੁਣ ਜਿਹੜਾ ਤੁਸੀਂ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰ ਚੋਂ ਤੁਸੀਂ?
ਹਾਂਜੀ, ਮੈਂ ਭਾਣਜਾ ਜੀ ਐਮਐਲਏ ਸਾਹਿਬ ਦਾ। ਮੈਂ ਰਾਤ ਦਿਨ, ਮੇਰੀ ਮਦਰ ਨਹੀਂ ਹੈਗੀ, ਮੈਨੂੰ ਐਮਐਲਏ ਸਾਹਿਬ ਨੇ ਹੀ ਪਾਲਿਆ।
ਤੁਸੀਂ ਨਾਲ ਰਹੇ ਹੋ, ਤੁਸੀਂ ਲੋਕਾਂ ਦੇ ਵਿੱਚ ਵਿਚਰੇ ਵੀ ਹੋ।
ਮੈਂ ਜੀ ਰਾਤ ਦਿਨ ਐਮਐਲਏ ਸਾਹਿਬ ਦੇ ਨਾਲ ਰਿਹਾ, ਮੈਂ ਬਹੁਤ ਗਿਆਨ ਲਿਆ ਐਮਐਲਏ ਸਾਹਿਬ ਕੋਲ। ਉਹ ਕਹਿੰਦੇ ਵੀ ਦੁਨੀਆ ਤੋਂ ਲੈ ਕੇ ਕਿਸੇ ਨੇ ਕੁਛ ਨਹੀਂ ਜਾਣਾ, ਬਸ ਜ਼ਮੀਰਾਂ ਹੀ ਰਹਿ ਜਾਂਦੀਆਂ।
ਟਿਕਟ ਨਾ ਮਿਲਣ ਦਾ ਕਾਰਨ, ਤੁਹਾਡੀ ਪਾਰਟੀ ਚੋਂ ਕਿਸੇ ਨੂੰ ਨਾ ਮਿਲਣ ਦਾ ਕਾਰਨ, ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੂੰ ਤੁਸੀਂ ਦਿਨ ਰਾਤ ਕੋਸਿਆ, ਨਸ਼ੇ ਦਾ ਸੌਦਾਗਰ ਕਿਹਾ, ਅੱਜ ਉਹ ਕਿਹੜੀ ਮਸ਼ੀਨ ਲੈ ਕੇ ਆਈ ਆ ਆਮ ਆਦਮੀ ਪਾਰਟੀ ਕਿ ਕੱਢ ਲਓ ਪਿੱਛੋਂ ਤੇ ਦੁੱਧ ਧੋਤਾ ਹੋ ਜਾਂਦਾ?
ਭਾਜੀ, ਪਾਰਟੀਆਂ ਜਦੋਂ ਬਣ ਜਾਂਦੀਆਂ ਨਾ, ਮਸ਼ੀਨਾਂ ਖਰੀਦੀਆਂ ਜਾਂਦੀਆਂ ਤੇ ਬੰਦੇ ਸਰਫਾਂ ਪੈ ਜਾਂਦੀਆਂ, ਬੰਦੇ ਲਿਸ਼ਕ ਜਾਂਦੇ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ, ਲਿਸ਼ਕਿਆ ਤੇ ਤਾਂ ਹੀ ਬੋਰਡ ਲੱਗੇ ਅੱਜ ਉਹਨੂੰ ਖਿਲਾਰਿਆ।
ਹੁਣ ਤੁਸੀਂ ਬਾਗੀ ਹੋ ਕਿ ਜਾਂ ਪਾਰਟੀ ਵੱਲੋਂ?
ਭਾਜੀ, ਅਸੀਂ ਅਜੇ ਤੱਕ ਪਾਰਟੀ ਨੂੰ ਮਾੜਾ ਨਹੀਂ ਆਂਹਦੇ, ਪਾਰਟੀ ਸਾਡੀ ਮਾਨ ਸਾਹਿਬ ਚੰਗੇ ਆ ਸਾਡੇ, ਅਸੀਂ ਪਾਰਟੀ 'ਚ ਕੰਮ ਕੀਤਾ, ਪਰ ਹੁਣ ਸਮਾਂ ਜਿਹੜਾ ਇਹ ਆ, ਇਹ ਵਲੰਟੀਅਰ ਨੂੰ ਇਕੱਠੇ ਹੋ ਕੇ ਦੱਸਣ ਦਾ ਵੀ ਪਾਰਟੀਆਂ ਜੇ ਵਲੰਟੀਅਰਾਂ ਦੀਆਂ ਕਦਰ ਨਹੀਂ ਕਰਨਗੀਆਂ, ਖੁੱਡੇ ਲਾਈਨ ਲਾਉਣਗੀਆਂ, ਮਸ਼ੀਨਾਂ ਲਿਆ ਲਿਆ ਬੰਦੇ ਧੋ ਧੋ ਕੇ ਖੜੇ ਕਰਨਗੀਆਂ, ਤੇ ਫਿਰ ਉਹਨਾਂ ਦਾ ਨਤੀਜਾ ਮਾੜਾ ਹੋਊਗਾ।
ਪਾਰਟੀ ਦੇ ਮੁਖੀ ਤੇ ਮਾਨ ਸਾਹਿਬ ਹੀ ਹੈ ਨਾ। ਇੱਕ ਪਾਸੇ ਤੁਸੀਂ ਕਹਿੰਦੇ ਮਾਨ ਸਾਹਿਬ ਚੰਗੇ ਆ, ਦੂਜੇ ਪਾਸੇ ਕਹਿੰਦੇ ਉਮੀਦਵਾਰ ਮਾੜਾ, ਪਰ ਪਾਰਟੀ ਦਾ ਅਨਾਉਂਸਮੈਂਟ ਤੇ ਮਾਨ ਸਾਹਿਬ ਵੱਲੋਂ ਕੀਤੀ ਜਾਂਦੀ ਹੈ ਨਾ। ਇਸ ਟਾਈਮ ਦੇ ਉੱਤੇ ਪੰਜਾਬ ਦੇ ਇੱਕ ਹਿਸਾਬ ਨਾਲ ਮਾਲਕ ਕਹਿ ਸਕਦੇ ਆ ਸੀਐਮ ਸਾਹਿਬ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਭਾਜੀ, ਜੋ ਹੋਇਆ ਜੋ ਹੋਣ ਡਿਆ,
ਫਿਰ ਮਨ ਦੇ ਵਲਵਲੇ ਕੀ ਕਹਿੰਦੇ ਤੁਹਾਡੇ? ਜਿੱਤ ਕੇ ਫਿਰ ਆਮ ਆਦਮੀ ਪਾਰਟੀ ਜਾਓਗੇ ਕਿ ਮੰਨ ਲਓ ਤੁਸੀਂ ਜਿੱਤ ਜਾਂਦੇ ਹੋ ਤੇ ਫਿਰ ਆਜ਼ਾਦ ਤੌਰ ਤੇ ਲੜੋਗੇ ਤੁਸੀਂ, ਆਵਾਜ਼ ਚੁੱਕੋਗੇ ਇੱਥੋਂ ਦੇ ਲੋਕਾਂ ਦੀ? ਨਸ਼ਾ ਖਾਸ ਕਰਕੇ Tarantaran ਦੇ ਲੋਕਾਂ ਦੇ ਵਿੱਚ ਆਪਾਂ ਕਰੀਏ ਬਹੁਤ ਬਹੁਤਾਤ।
ਭਾਜੀ, ਨਸ਼ੇ ਦਾ ਮੁੱਦਾ ਪਹਿਲ ਦੇ ਆਧਾਰ ਤੇ ਚੁੱਕਾਂਗੇ। ਬਾਕੀ ਸਾਡੇ ਐਮਐਲਏ ਸਾਹਿਬ ਦੀ ਜੋ ਸੋਚ ਸੀ ਉਹਦੇ ਉੱਤੇ ਅਸੀਂ ਠੋਕ ਕੇ ਪਹਿਰਾ ਦੇਵਾਂਗੇ। ਉਹਨਾਂ ਦੀ ਜਿਹੜੀ ਸੋਚ ਸੀ ਸਦਾ ਆਬਾਦ ਰੱਖੀ ਜਾਊਗੀ। ਲੋਕਾਂ ਨੂੰ ਪਤਾ, ਇੱਥੇ ਹਲਕੇ ਦੇ ਲੋਕਾਂ ਨੂੰ ਪੁੱਛੋ, ਕੰਮ ਭਾਵੇਂ ਅਸੀਂ ਘੱਟ ਕੀਤੇ ਹੋਣ ਪਰ ਕਿਸੇ ਨਾਲ ਅਸੀਂ ਨਜਾਇਜ਼ ਨਹੀਂ ਕੀਤੀ, ਨਜਾਇਜ਼ ਪਰਚੇ ਨਹੀਂ ਦਿੱਤੇ, ਕੋਈ ਨਸ਼ਾ ਨਹੀਂ ਵਿਕਣ ਦਿੱਤਾ। ਕੋਈ ਸਾਡੇ ਤੇ ਦਾਗ ਹੋਵੇ ਫਿਰ ਗੱਲ ਕਰਨ। ਬਾਕੀ ਜਿੱਦਾਂ ਤੁਸੀਂ ਕਹਿਣ ਡੇ ਜੇ ਵੀ ਡਰ ਹੁੰਦਾ, ਦਬਾਅ ਸਾਡੇ ਤੇ ਵੀ ਹੈਗਾ, ਸਾਨੂੰ ਵੀ ਪਤਾ ਸਰਕਾਰ ਆ।
ਦਬਾਅ ਪੈਂਦਾ ਤੁਹਾਡੇ ਤੇ?
ਭਾਜੀ ਪੂਰਾ ਪੈਣ ਡਿਆ, ਤੁਸੀਂ ਵੇਖ ਲਿਓ ਥੋੜੇ ਦਿਨਾਂ ਨੂੰ ਹੋਰ ਪੈ ਜਾਊਗਾ।
ਤੇ ਫਿਰ ਤੁਸੀਂ ਬਹਿ ਵੀ ਸਕਦੇ ਹੋ, ਜੇ ਦਬਾਅ ਪੈ ਗਿਆ ਬਹਿ ਜਾਓਗੇ ਫਿਰ?
ਭਾਜੀ ਬਹਿਣ ਵਾਲਾ ਤੇ ਸਵਾਲ ਹੀ ਪੈਦਾ ਨਹੀਂ ਹੁੰਦਾ, ਜੇ ਬਹਿਣਾ ਹੁੰਦਾ ਤੇ ਇੱਥੇ ਨਾ ਆਉਂਦੇ।
ਫਿਰ ਕਹਿੰਦੇ ਵਿਕ ਵੀ ਜਾਂਦੇ ਆ ਨਾ ਉਮੀਦਵਾਰ ਜਦੋਂ ਖੜੇ ਹੁੰਦੇ, ਉਹ ਤੋਂ ਬਾਅਦ 'ਚ ਵਿਕ ਵੀ ਜਾਂਦੇ ਆ, ਕਹਿੰਦੇ ਕਿ ਚਲੋ ਮਾਇਆ ਆ ਗਈ। ਜਾਂ ਇੱਥੋਂ ਤੁਹਾਡੀ ਇੱਕ ਵੀਰ ਮਿਲੇ ਸੀ ਸਾਨੂੰ, ਉਹ ਕਹਿੰਦੇ ਸਾਨੂੰ ਨਾ ਇੱਕ ਪਦਵੀ ਚੰਗੀ ਦੇ ਦਿੱਤੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਸਾਈਡ ਤੇ ਹੋ ਗਈ।
ਭਾਜੀ ਜ਼ਮੀਨਾਂ ਭਾਵੇਂ ਘੱਟ ਹੋਣ ਸਾਡੇ ਕੋਲ, ਮੈਂ ਕੋਈ ਪਿੱਛੋਂ ਮੈਨੂੰ ਪਿਛੋਕੜ ਮੇਰੀ ਕੋਈ ਮਾੜੀ ਨਹੀਂ, ਮੈਂ ਰੋਟੀ ਪਾਣੀ ਚੰਗੀ ਚੱਲਦੀ, ਕਿਰਪਾ ਬਾਬੇ ਦੀ, ਕੋਈ ਮਾੜਾ ਨਹੀਂ, ਜਿਹੜਾ ਵਿਕਣ ਦਾ ਸਵਾਲ ਪੈਦਾ ਨਹੀਂ ਹੁੰਦਾ। ਜ਼ਮੀਨਾਂ ਭਾਵੇਂ ਘੱਟ ਹੋਣ, ਜ਼ਮੀਰਾਂ ਜ਼ਰੂਰ ਚਾਹੀਦੀਆਂ ਬੰਦੇ ਦੀਆਂ। ਅੱਜ ਤੁਹਾਡੇ ਸਾਹਮਣੇ ਖੜੇ ਆ, ਗੁਰੂ ਦੀ ਨਗਰੀ 'ਚ ਬਹਿ ਕੇ ਇਕੱਠੇ ਸਹੁੰ ਖਾਧੀ, ਜੇ ਗੁਰੂ ਅਰਜਨ ਪਾਤਸ਼ਾਹ ਤੋਂ ਭੱਜ ਗਏ ਤੇ ਕਿੱਥੇ ਜਾਵਾਂਗੇ?
ਜੇ ਜਿੱਤ ਜਾਂਦੇ ਹੋ ਪਾਰਟੀ ਦੀ ਝੋਲੀ ਜਾਓਗੇ ਫਿਰ?
ਵੇਖੋ ਜੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਪਾਰਟੀ ਦੇ ਬੰਦੇ ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਇਹ ਲੜਾਈ ਲੜਾਂਗੇ। ਇਹ ਦੱਸਾਂਗੇ ਵੀ ਵਲੰਟੀਅਰ ਨੂੰ ਇਗਨੋਰ ਕਰਨ ਦੇ ਨਾਲ ਕੀ ਪਾਰਟੀ ਨੂੰ ਮਿਲਦਾ, ਵੀ ਸਾਡੀ ਪਾਰਟੀ ਦੇ ਵਿੱਚ ਕੋਈ ਬੰਦਾ ਹੀ ਨਹੀਂ ਹੈਗਾ ਲੜਨ ਨੂੰ, ਵੀ ਤੁਸੀਂ ਪੁਰਾਣੇ ਬੰਦੇ ਲਿਆ ਲਿਆ ਤੇ ਉਹ ਅਸੀਂ ਇਹ ਨਹੀਂ ਆਨੇ ਵੀ ਸਾਨੂੰ ਟਿਕਟ ਚਾਹੀਦੀ, ਅਸੀਂ ਆਨੇ ਜਿਹਨੂੰ ਮਰਜ਼ੀ ਦੇ ਦਿਓ। ਇੰਨੇ ਭਮੱਕੜ ਆ ਬਾਹਰੋਂ ਲੈ ਆਓ ਤੁਸੀਂ, ਹਲਕੇ ਦਾ ਬੰਦਾ ਨਹੀਂ ਹੈਗਾ।
ਤੁਹਾਡੇ ਭਮੱਕੜ ਕਿਉਂ ਨਹੀਂ ਦਿਖਦੇ ਆਮ ਆਦਮੀ ਪਾਰਟੀ ਨੂੰ? ਹੁਣ ਭਮੱਕੜ ਆਪਣੇ ਦੇਖਣੋਂ ਹਟ ਗਏ ਆ, ਹੁਣ ਤੇ ਬਾਹਰੋਂ ਉਮੀਦਵਾਰ ਆ ਰਹੇ ਆ।
ਭਾਜੀ 20 ਦਿਨ ਰਹਿ ਗਏ, ਸਭ ਦਿਖਣਗੇ, ਟੈਨਸ਼ਨ ਨਾ ਲਓ। ਤੇ
Komalpreet Singh, ਧੰਨਵਾਦ ਜੀ। Komalpreet Singh ਐਡਵੋਕੇਟ ਸਾਡੇ ਨਾਲ ਸੀ। ਉਹ ਕਹਿੰਦੇ ਕਿ ਸ਼ਾਇਦ ਆਮ ਆਦਮੀ ਪਾਰਟੀ ਨੂੰ ਭਮੱਕੜ ਦੇਖਣੋਂ ਹਟ ਗਏ ਆ। ਕਹਿੰਦੇ ਕਿ ਅਸੀਂ ਦਿਨ ਰਾਤ ਮਿਹਨਤਾਂ ਕੀਤੀਆਂ, ਐਮਐਲਏ ਸਾਹਿਬਾਨ ਨੂੰ ਜਿਤਾਇਆ। ਉਹ ਕਹਿੰਦੇ ਕਿ ਹੋ ਸਕਦਾ ਅਸੀਂ ਕੰਮ ਘੱਟ ਕੀਤੇ ਹੋਣ, ਪਰ ਜੇ ਲੋਕਾਂ ਦੇ ਵਿੱਚ ਪੁੱਛੋਗੇ ਤੇ ਸੋਧ ਸਾਹਿਬ ਦਾ ਇੱਕ ਨਾਮ ਬਣਿਆ ਸੀ, ਪਰ ਅੱਜ ਪਾਰਟੀ ਨੇ ਜਿਹੜਾ ਉਮੀਦਵਾਰ ਦੇ ਦਿੱਤਾ ਵਾ ਉਹ ਦੂਜੀ ਪਾਰਟੀ ਤੋਂ ਆ। ਤੰਜ ਵੀ ਕੱਸਿਆ ਉਹਨਾਂ ਨਾਲ, ਇਹ ਵੀ ਕਹਿ ਦਿੱਤਾ ਕਿ ਜੇ ਅਸੀਂ ਨਹੀਂ ਸੀ ਦਿਖਦੇ, ਅਸੀਂ ਇਗਨੋਰ ਕੀਤੇ ਹੋਏ ਸੀ, ਪਰ ਅੱਜ ਪਾਰਟੀ ਨੂੰ ਅਸੀਂ ਦਿਖਾਉਂਦਾਗੇ ਜੇ ਇਗਨੋਰ ਕੀਤੇ ਕਿਤੇ ਨਾ ਕਿਤੇ ਨੁਕਸਾਨ ਕਰਨਗੇ। ਜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਨ੍ਹਾਂ ਕਿ ਤਕਰੀਬਨ ਲੰਬਾ ਸਮਾਂ ਜਦੋਜਹਿਦ ਕੀਤੀ, ਪਾਰਟੀ ਨੂੰ ਉੱਪਰ ਲਿਆਂਦਾ, ਉਸ ਤੋਂ ਬਾਅਦ ਕਹਿੰਦੇ ਕਿ ਅੱਜ ਭਮੱਕੜ, ਉਹਨਾਂ ਆਪ ਵੀ ਕਹਿ ਦਿੱਤਾ ਕਿ ਭਮੱਕੜ ਜਿਹਨੂੰ ਕਿਹਾ ਜਾਂਦਾ ਸੀ, ਕਿਉਂਕਿ ਭਮੱਕੜ ਜਦੋਂ ਨਿਕਲਦੇ ਸੀ ਨਾ, ਆਮ ਆਦਮੀ ਪਾਰਟੀ ਦੇ ਲੋਕ ਘਰਾਂ ਚੋਂ ਨਿਕਲਦੇ ਸੀ ਤੇ ਉਹਨਾਂ ਨੂੰ ਭਮੱਕੜ ਕਿਹਾ ਜਾਂਦਾ ਸੀ। ਉਹ ਜੋ ਕਹਿੰਦੇ ਭਮੱਕੜ ਸਾਈਡ ਤੇ ਲਾਏ ਜਾ ਰਹੇ, ਖੁੱਡੇ ਲਾਈਨ ਲਾਏ ਜਾ ਰਹੇ, ਤੇ ਭਮੱਕੜ ਦੱਸ ਦੇਣਗੇ ਇਹਨਾਂ ਨੂੰ ਕਿ ਆਉਣ ਵਾਲੇ ਸਮੇਂ 'ਤੇ ਸਾਡੀ ਜਿੱਤ ਯਕੀਨੀ ਹੈ।